ਅੱਜ ਕਾਹਤੋਂ ਮਜਬੂਰ ਨੇ, ਸਰਸਾ ਭੈੜੀ ਨੇ ਕੀਤੇ ਅੱਜ ਦੂਰ ਦੂਰ ਨੇ। ਸਰਸਾ ਭੈੜੀ ਨੇ ਕੀਤੇ ਅੱਜ ਦੂਰ ਦੂਰ ਨੇ। ਅੱਜ ਪੈਣਾ ਏ ਸ਼ਹੀਦੀਆਂ ਦੇ, ਪੈਣਾ ਏ ਸ਼ਹੀਦੀਆਂ ਦੇ ਬੂਟੇ ਤਾਈਂ ਬੂਰ ਨੀ। ਉੱਚੇ ਬੁਰਜਾਂ ਤੋਂ ਖੜ੍ਹ ਨੀਹਾਂ ਦੇਖੀਂ ਤੂੰ ਜ਼ਰੂਰ ਨੀ। ਬੁਰਜਾਂ ਤੋਂ ਖੜ੍ਹ ਨੀਹਾਂ ਦੇਖੀਂ ਮਾਂ ਜ਼ਰੂਰ ਨੀ।
ਸਾਧ ਸੰਗਤ, ਇੱਕ ਬੇਨਤੀ ਬੜੀ ਸੰਜੀਦਗੀ ਨਾਲ ਮੈਂ ਕਰਨੀ ਚਾਹੁੰਦਾ। ਕਾਫਲੇ ਸ਼ਹੀਦ ਹੋਣ ਲੱਗਿਆਂ ਨਹੀਂ ਬਣਦੇ। ਸ਼ਹੀਦ ਹੋਣ ਵਾਲੇ ਕਾਫਲਿਆਂ ਦੇ ਰੂਪ 'ਚ ਨਹੀਂ ਜਾਂਦੇ। ਕਾਫਲੇ ਤੇ ਬੀਜ ਤੋਂ ਬਾਅਦ ਬਣਦੇ ਆ। ਬੀਜ ਤੇ ਇੱਕ ਹੀ ਪੈਂਦਾ ਹੈ। ਫਿਰ ਜਦੋਂ ਭਰ ਭਰ ਕੇ ਮਾਲ ਆਉਂਦਾ ਨਾ ਜੀ, ਉਹ ਤੇ ਫਿਰ ਉਸ ਬੀਜ ਦੇ ਫਲ ਤੋਂ ਤਿਆਰ ਹੁੰਦਾ ਹੈ। ਸੋ ਕਾਫਲਾ ਉਹ ਜਿਹੜਾ ਸ਼ਹੀਦਾਂ ਦੇ ਪੈੜਾਂ ਤੇ ਤੁਰੇ। ਉਹਨਾਂ ਨੇ ਪੈੜਾਂ ਪਾ ਦਿੱਤੀਆਂ, ਉਹ ਇਕੱਲੇ ਤੁਰੇ ਨੇ ਗੁਰੂ ਦੇ ਲਾਲ ਜੋੜੀ ਜੋੜੀ ਹੋ ਕੇ। ਕਾਫਲਾ ਤੇ ਤੁਸੀਂ ਬਣਾਉਣਾ ਹੈ ਪਿੱਛੇ ਸ਼ਹੀਦਾਂ ਦੀਆਂ ਪੈੜਾਂ।